ਆਸਟ੍ਰੇਲੀਆ ਦੇ Melbourne ਸ਼ਹਿਰ ਤੋਂ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਕਿ ਦੋ ਸਕੇ ਭੈਣ ਭਰਾਵਾਂ ਦੇ ਉੱਪਰ ਦੁੱਖਾਂ ਦਾ ਪਹਾੜ ਟੁੱਟ ਗਿਆ। ਦਰਅਸਲ ਮਾਮਲਾ ਕੁਝ ਇਸ ਤਰ੍ਹਾਂ ਦਾ ਹੈ ਕਿ ਕੁਝ ਸਮਾਂ ਪਹਿਲਾਂ ਹੀ ਦੋਵਾਂ ਭੈਣ ਭਰਾਵਾਂ ਦੀ ਮਾਂ ਦੀ ਮੌਤ ਹੋ ਗਈ ਸੀ। ਉਹਨਾਂ ਦੇ ਪਿਤਾ ਵੱਲੋਂ ਹੀ ਆਪਣੀ ਘਰਵਾਲੀ ਦਾ ਕਤਲ ਕਰ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਪਿਤਾ ਜੇਲ੍ਹ ਦੇ ਵਿੱਚ ਹੈ ਅਤੇ ਦੋਵੇਂ ਬੱਚੇ ਆਪਣੀ ਮਾਸੀ ਦੇ ਕੋਲ ਰਹਿ ਰਹੇ ਸਨ ਤੇ ਉਹਨਾਂ ਨੇ ਆਪਣਾ ਘਰ ਵੀ ਖਾਲੀ ਕਰ ਦਿੱਤਾ ਸੀ, ਕਿਉਂਕਿ ਘਰ ਦੇ ਵਿੱਚ ਉਹਨਾਂ ਦੀ ਮਾਂ ਬਚੀ ਨਹੀਂ ਸੀ ਅਤੇ ਉਹਨਾਂ ਦਾ ਪਿਓ ਜੇਲ੍ਹ ਦੇ ਵਿੱਚ ਹੈ, ਜਿਸ ਕਾਰਨ ਉਹ ਆਪਣੀ ਮਾਸੀ ਦੇ ਘਰ ਦਸ ਘੰਟੇ ਦੂਰ ਹੈ ਜੋ ਉੱਥੇ ਚਲੇ ਗਏ ਸਨ। ਜਿਸ ਤੋਂ ਬਾਅਦ ਉਹ ਆਪਣਾ ਸਮਾਨ ਲੈਣ ਦੇ ਲਈ ਆਪਣੇ ਘਰ ਦੇ ਵਿੱਚ ਇੱਕ ਦਿਨ ਜਦੋਂ ਵਾਪਸ ਆਏ ਤਾਂ ਉਹਨਾਂ ਨੇ ਦੇਖਿਆ ਕਿ ਉਹਨਾਂ ਦੇ ਘਰ ਦੇ ਵਿੱਚ ਚੋਰੀ ਹੋ ਚੁੱਕੀ ਸੀ ਤੇ ਉਹਨਾਂ ਦਾ ਸਾਰਾ ਸਮਾਨ ਚੋਰ ਚੁੱਕ ਕੇ ਲੈ ਗਏ ਸਨ। Melbourne ਵਿੱਚ ਦੋ ਬੱਚਿਆਂ ਦੇ ਪਿਓ ਵੱਲੋਂ ਉਹਨਾਂ ਦੀ ਮਾਂ ਦੀ ਕਥਿਤ ਤੌਰ ਤੇ ਹੱਤਿਆ ਕਰ ਦਿੱਤੀ ਗਈ ਸੀ ਅਤੇ ਉਹ ਹਜੇ ਇਸ ਝਟਕੇ ਤੋਂ ਉੱਭਰ ਹੀ ਰਹੇ ਸਨ ਕਿ ਉਹਨਾਂ ਨੂੰ ਇੱਕ ਹੋਰ ਵੱਡਾ ਝਟਕਾ ਲੱਗਿਆ। ਉਹਨਾਂ ਦੇ ਘਰ ਦੇ ਵਿੱਚ ਚੋਰੀ ਹੋਣ ਦਾ ਮਾਮਲਾ ਸਾਹਮਣੇ ਆਇਆ। ਕੇਸਰ ਅਤੇ ਉਸ ਦੇ ਵੱਡੇ ਭਰਾ, ਜਿਸ ਦਾ ਨਾਮ ਨਹੀਂ ਦੱਸਿਆ ਗਿਆ ਹੈ, ਦੋਵਾਂ ਨੇ ਫਰਵਰੀ ਵਿੱਚ ਆਪਣੀ ਮਾਂ ਅਮਰ ਸਰਦਾਰ ਨੂੰ ਗੁਆ ਦਿੱਤਾ ਸੀ, ਜਦੋਂ ਉਹਨਾਂ ਦੇ ਪਿਤਾ ਯਾਦਵਿੰਦਰ ਸਿੰਘ ਨੇ ਕਥਿਤ ਤੌਰ ਤੇ ਟਰੈਕਟਰ ਦੇ ਸਲੈਸ਼ਰ ਨਾਲ ਉਸ ਦੀ ਹੱਤਿਆ ਕਰ ਦਿੱਤੀ ਸੀ। ਮਿਸਟਰ ਸਿੰਘ ਮੁਕੱਦਮੇ ਦੀ ਉਡੀਕ ਕਰਦੇ ਹੋਏ ਜੇਲ੍ਹ ਦੇ ਵਿੱਚ ਹੀ ਹਨ। ਦੋਵਾਂ ਭੈਣ ਭਰਾ ਨੇ ਆਪਣੀ ਮਾਂ ਦੇ ਅੰਤਿਮ ਸੰਸਕਾਰ ਤੋਂ ਬਾਅਦ ਸਿਡਨੀ ਵਿੱਚ ਰਹਿਣ ਲਈ ਕੁਈਨਜ਼ਲੈਂਡ ਵਿੱਚ ਲੋਗਨ ਦੇ ਨੇੜੇ ਵੁੱਡਹਿਲ ਵਿਖੇ ਆਪਣੇ ਫਾਰਮ ਨੂੰ ਛੱਡ ਦਿੱਤਾ ਸੀ ਅਤੇ ਕੇਸਰ, ਜਿਸ ਦੀ ਉਮਰ ਤੇਰਾਂ ਸਾਲ ਹੈ, ਅਤੇ ਉਸ ਦੇ ਭਰਾ ਨੂੰ ਆਪਣੀ ਮਾਸੀ ਸਿਮਰਨ ਸਰਦਾਰ ਕੋਲ ਦੇਖਭਾਲ ਲਈ ਚਲੇ ਗਏ ਸਨ। ਬੱਚਿਆਂ ਦੀ ਮਾਸੀ ਉਹਨਾਂ ਦੇ ਫਾਰਮ ਤੋਂ ਦਸ ਘੰਟੇ ਦੂਰ ਰਹਿੰਦੀ ਹੈ ਅਤੇ ਬੱਚਿਆਂ ਦਾ ਕੁਝ ਸਮਾਨ ਲੈਣ ਲਈ ਜਦੋਂ ਮਾਸੀ ਅਤੇ ਬੱਚੇ ਆਪਣੇ ਫਾਰਮ ਵਾਪਸ ਗਏ ਤਾਂ ਉਹਨਾਂ ਨੇ ਦੇਖਿਆ ਕਿ ਫਾਰਮ ਦੇ ਵਿੱਚ ਚੋਰੀ ਹੋਈ ਪਈ ਸੀ। ਪਰਿਵਾਰ ਦਾ ਦੋਸ਼ ਹੈ ਕਿ ਲਗਭਗ ਦੋ ਲੱਖ ਡਾਲਰ ਦੀ ਜਾਇਦਾਦ ਖਤਮ ਹੋ ਗਈ ਹੈ, ਜਿਸ ਨਾਲ ਦੋ ਬੱਚਿਆਂ ਨੂੰ ਇੱਕ ਵਾਰ ਫਿਰ ਤੋਂ ਵੱਡਾ ਝਟਕਾ ਲੱਗਿਆ। ਪੁਲਿਸ ਨੇ ਜ਼ਿਆਦਾਤਰ ਗੁਆਚੀਆਂ ਚੀਜ਼ਾਂ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਅਤੇ ਅਸਫਲ ਰਹੀ। ਪੁਲਿਸ ਦੇ ਅਨੁਸਾਰ ਗੁਆਚੀਆਂ ਚੀਜ਼ਾਂ ਵਿੱਚ ਇੱਕ ਨਵੀਂ ਵਾਸ਼ਿੰਗ ਮਸ਼ੀਨ ਅਤੇ ਡਰਾਇਰ, ਇੱਕ air fryer, printer, drill set ਅਤੇ ਐਂਗਲ ਗ੍ਰਾਈਂਡਰ ਸ਼ਾਮਲ ਸਨ। ਇੱਕ ਜੀਪ, ਟਰੈਕਟਰ ਅਤੇ ਟਰਾਲੇ ਸਮੇਤ ਕਈ ਵਾਹਨ ਵੀ ਕਥਿਤ ਤੌਰ ਤੇ ਕਬਜ਼ੇ ਦੇ ਵਿੱਚ ਲਏ ਗਏ ਨੇ। ਇਸ ਘਟਨਾ ਤੋਂ ਬਾਅਦ ਕੇਸਰ ਨੇ ਕਿਹਾ ਕਿ ਮੇਰਾ ਤਾਂ ਹੁਣ ਸਭ ਕੁਝ ਚਲਾ ਗਿਆ ਹੈ, ਮੇਰੇ ਲਈ ਜੋ ਚੀਜ਼ਾਂ ਖਾਸ ਸਨ ਉਹ ਹੁਣ ਨਹੀਂ ਬਚੀਆਂ, ਸਭ ਕੁਝ ਖਤਮ ਹੋ ਗਿਆ। ਲੁਟੇਰਿਆਂ ਨੇ ਸ਼ਾਇਦ ਸਾਡੇ ਨਾਲ ਵਾਪਰੀ ਕਿਸੇ ਵੀ ਚੀਜ਼ ਦੀ ਪਰਵਾਹ ਨਹੀਂ ਕੀਤੀ, ਉਹਨਾਂ ਨੇ ਸਿਰਫ ਇੱਕ ਹੋਰ ਪੈਸਾ ਕਮਾਉਣ ਦਾ ਮੌਕਾ ਸੋਚਿਆ। ਦੋਹਾਂ ਬੱਚਿਆਂ ਦੀ ਮਾਸੀ ਨੇ ਆਪਣੇ ਤਿੰਨ ਬੱਚੇ ਹਨ ਅਤੇ ਹੁਣ ਕੇਸਰ ਅਤੇ ਉਸ ਦਾ ਭਰਾ ਵੀ ਆਪਣੀ ਮਾਸੀ ਕੋਲ ਹਨ, ਤਾਂ ਉਸਦਾ ਦੀ ਮਾਸੀ ਦਾ ਵੀ ਬੋਝ ਕਾਫੀ ਵੱਧ ਗਿਆ। ਬੱਚਿਆਂ ਦੀ ਮਾਸੀ ਨੇ ਕਿਹਾ, ਮੈਂ ਜਿੰਨਾ ਹੋ ਸਕੇ ਬੱਚਿਆਂ ਦਾ ਸਮਰਥਨ ਕਰ ਰਹੀ ਹਾਂ ਅਤੇ ਹੁਣ ਕੋਈ ਵੀ ਮਦਦ ਸਾਡੇ ਲਈ ਇੱਕ ਵੱਡੀ ਮਦਦ ਹੋਵੇਗੀ। ਕਰਿਆਨੇ, ਪੈਟਰੋਲ, ਕੋਈ ਵੀ ਚੀਜ਼ ਜੋ ਇਹਨਾਂ ਬੱਚਿਆਂ ਨੂੰ ਪਾਲਣ ਵਿੱਚ ਮਦਦ ਕਰ ਸਕਦੀ ਹੈ, ਉਸ ਲਈ ਤੁਹਾਡੀ ਮਦਦ ਬਹੁਤ ਅਹਿਮ ਹੋਵੇਗੀ। Bureau report, Hamdard T V.